ਉੱਡਣ ਵਾਲੇ ਪੰਛੀਆਂ ਦੀ ਇੱਕ ਵਾਰੀ ਦੀ ਗੱਲ ਹੈ, ਇੱਕ ਜੰਗਲ ਵਿੱਚ ਬਹੁਤ ਸਾਰੇ ਪੰਛੀ ਰਹਿੰਦੇ ਸਨ। ਉਹਨਾਂ ਵਿੱਚੋਂ ਕੁਝ ਪੰਛੀ ਹਮੇਸ਼ਾ ਇਕੱਠੇ ਰਹਿੰਦੇ ਸਨ, ਪਰ ਉਹਨਾਂ ਵਿਚਲੇ ਕੁਝ ਪੰਛੀ ਉੱਡਣ ਦਾ ਸੁਪਨਾ ਦੇਖਦੇ ਸਨ, ਦੂਰ ਦੂਰ ਤੱਕ ਜਾਣਾ, ਨਵੇਂ ਜਹਾਨ ਵੇਖਣੇ। ਇੱਕ ਇੱਕ ਛੋਟਾ ਜਿਹਾ ਕਬੂਤਰ ਸੀ, ਜਿਸ ਦਾ ਨਾਂ ਮਿੱਤਰ ਸੀ। ਹਰ ਰੋਜ਼ ਅਸਮਾਨ ਵੱਲ ਤੱਕਦਾ ਰਹਿੰਦਾ। ਉਹ ਕਹਿੰਦਾ, "ਇਹ ਜੰਗਲ ਚੰਗਾ ਹੈ, ਪਰ ਦੁਨੀਆ ਹੋਰ ਵੀ ਵੱਡੀ ਹੋ ਸਕਦੀ ਹੈ।" ਹੋਰ ਪੰਛੀ ਹੱਸਦੇ, "ਤੂੰ ਛੋਟਾ ਜਿਹਾ ਕਬੂਤਰ, ਤੈਨੂੰ ਕੀ ਪਤਾ ਦੁਨੀਆ ਕਿੰਨੀ ਵੱਡੀ ਤੇ ਖਤਰਨਾਕ ਹੋ ਸਕਦੀ ਹੈ।" ਪਰ ਮਿੱਤਰ ਨੇ ਹੌਸਲਾ ਨਹੀਂ ਛੱਡਿਆ। ਇੱਕ ਦਿਨ ਉਹ ਉੱਡ ਗਿਆ, ਪਹਾੜਾਂ ਦੇ ਉੱਪਰ, ਦਰਿਆਵਾਂ ਦੇ ਉੱਪਰ। ਰਸਤਾ ਮੁਸ਼ਕਲ ਸੀ, ਪਰ ਹਰ ਥਾਂ ਉੱਤੇ ਉਸ ਨੂੰ ਨਵੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ। ਕਈ ਵਾਰ ਉਹ ਥੱਕ ਜਾਂਦਾ, ਪਰ ਆਪਣੇ ਮਨ ਵਿੱਚ ਇੱਕ ਗੱਲ ਰੱਖਦਾ, ਜੋ ਪੰਛੀ ਉੱਡਦੇ ਨੇ, ਉਹੀ ਨਵਾਂ ਆਕਾਸ਼ ਵੇਖਦੇ ਨੇ। ਕਈ ਹਫ਼ਤੇ ਬਾਅਦ ਜਦੋਂ ਉਹ ਵਾਪਸ ਜੰਗਲ ਆਇਆ, ਉਹਨਾਂ ਪੰਛੀਆਂ ਨੇ ਉਸ ਦੇ ਤਜਰਬੇ ਸੁਣੇ। ਹੁਣ ਉਹ ਮਿੱਤਰ ਦੀ ਇੱਜ਼ਤ ਕਰਦੇ ਸਨ। ਕਈ ਹੋਰ ਪੰਛੀ ਵੀ ਉਸ ਦੇ ਨਾਲ ਉੱਡਣ ਲੱਗ ਪਏ। ਸਿੱਖਿਆ: ਜਿਹੜੇ ਵੀ ਸੁਪਨੇ ਵੇਖਦੇ ਹਨ ਤੇ ਹੌਸਲੇ ਨਾਲ ਉੱਡਦੇ ਹਨ, ਉਹੀ ਜ਼ਿੰਦਗੀ ਵਿੱਚ ਨਵੀਆਂ ਉਚਾਈਆਂ ਤੱਕ ਪੁੱਜਦੇ ਹਨ।